ਮੇਰਾ ਨਾਮ ਭਵੰਦਰ ਸਿੰਘ ਜੇ ਮੈਂ ਇੱਥੇ ਆਰਮੀ ਦੀ ਵਿੱਚ ਜੌਬ ਕਰਦਾ ਮੇਰੇ ਘਰ ਤੇ ਬਾਰ ਬਾਰ ਬਿਲਕੁਲ ਇੰਨਾ ਗੰਦ ਪਿਆ ਹੋਇਆ ਪਿਛਲੇ ਡੇਢ ਮਹੀਨੇ ਤੋਂ ਤੇ ਇਸ ਤੋਂ ਪਹਿਲਾਂ ਵੀ ਦਿੱਕਤ ਆਈ ਸੀਗੀ ਇਹ ਹੁਣ ਦੀ ਦਿੱਕਤ ਨਹੀਂ ਇਹ ਪਹਿਲਾਂ ਦੀ ਵੀ ਦਿੱਕਤ ਆ ਪਹਿਲਾਂ ਵੀ ਪ੍ਰੋਬਲਮ ਸੋਲਵ ਕੀਤੀ ਸੀਗੀ ਪਰ ਉਸ ਤੋਂ ਬਾਅਦ ਵਿੱਚ ਹੁਣ ਆਉਂਦੇ ਨੇ ਆਂਦੇ ਚੱਕਰ ਲਾ ਕੇ ਚਲੇ ਜਾਂਦੇ ਨੇ ਮੇਰੇ ਸਾਈਡ ਵਾਲਾ ਸੀਵਰੇਜ ਤੇ ਬਿਲਕੁਲ ਹੀ ਬਲੌਕ ਪਿਆ ਇਹ ਪਹਿਲਾਂ ਵੀ ਨਹੀਂ ਖੁੱਲਿਆ ਤੇ ਹੁਣ ਵੀ ਨਹੀਂ ਖੁੱਲਿਆ ਇੱਕ ਸੀਵਰੇ ਸਿਰਫ ਖੁੱਲਿਆ ਉਦੋਂ ਦਾ ਤੇ ਉਸ ਤੋਂ ਬਾਅਦ ਵਿੱਚ ਇਦਾਂ ਹੀ ਗੰਦ ਪਿਆ ਹੋਇਆ ਇੱਥੇ ਆਉਣ ਜਾਣ ਵਾਲਿਆਂ ਨੂੰ ਵੀ ਦਿੱਕਤ ਹੁੰਦੀ ਆ ਸਾਨੂੰ ਘਰ ਦੇ ਵਿੱਚ ਬਹਿਣਾ ਮੁਸ਼ਕਲ ਹੋਇਆ ਪਿਆ دشوار ਹੋਇਆ ਪਿਆ ਅਸੀਂ ਘਰ ਦੇ ਵਿੱਚ ਬੈਠ ਕੇ ਖਾਣਾ ਨਹੀਂ ਖਾ ਸਕਦੇ ਇੰਨਾ ਬੁਰੇ ਹਾਲਾਤ ਆ ਹੁਣ ਮੈਂ 1 ਮਹੀਨੇ ਬਾਅਦ ਤੇ ਛੁੱਟੀ ਆਇਆ ਛੁੱਟੀ ਆ ਕੇ ਮੈਂ ਇੱਥੇ ਰੋਟੀ ਨੀ ਬੈ ਕੇ ਅੰਦਰ ਖਾ ਸਕਦਾ ਤਾਂ ਮੈਂ ਕੀ ਕਰਾਂਗਾ ਇਹ ਬੇਸ ਕੀ ਐ ਸਮੱਸਿਆ ਦਾ ਕਿਉਂ ਨਹੀਂ ਹੱਲ ਹੋ ਰਹੀ ਬੇਸ ਦੇਖੋ ਜੀ ਸੀਵਰੇਜ ਬਲਾਕ ਨੇ ਇਹ ਬਲਾਕੇਜ ਖੋਲ ਹੀ ਨਹੀਂ ਰਹੀ ਕਿਉਂ ਨਹੀਂ ਖੋਲ ਰਹੀ ਕੀ ਕਾਰਨ ਦੇਖੋ ਜੀ ਇਹ ਤਾਂ ਪ੍ਰਸ਼ਾਸਨ ਨੂੰ ਪਤਾ ਇਹ ਚੀਜ਼ ਦਾ ਇਹਨਾਂ ਨੂੰ ਚਾਹੀਦਾ ਤੇ ਇੱਕ ਤਾਂ ਗਲੀ ਨੀਵੀਂ ਆ ਗਲੀ ਨੀਵੀਂ ਹੋਣ ਕਰਕੇ ਜਿਹੜਾ ਬਲਾਕ ਜਿਹਾ ਥੋੜਾ ਜਿਹਾ ਵੀ ਬਲਾਕ ਲੱਗਦੀ ਆ ਉਹਦੇ ਨਾਲ ਪਾਣੀ ਇੱਥੇ ਖੜਾ ਹੋ ਜਾਂਦਾ ਔਨ ਜਾਣ ਦੇ ਰਾਹੀਆਂ ਨੂੰ ਦੇਖੋ ਕਿੰਨੀ ਦਿੱਕਤ ਹੋ ਰਹੀ ਹੈ ਕਿੰਨੀ ਪਰੇਸ਼ਾਨੀ ਨਾਲ ਨਗਰ ਹੈ ਇਹ ਤੋਂ ਕਰਾਚ ਵੀ ਪਾਣੀ ਵਰਦਾ ਕਰਾਚ ਵੀ ਚਲਾ ਜਾਂਦਾ ਜੇ ਜਦੋਂ ਇਹ ਬਲਾਕ ਪੂਰੇ ਹੋ ਜਾਂਦੇ ਜੇ ਮੇਰਾ ਘਰ ਉੱਚਾ ਹੈ ਗਲੀ ਨਾਲੋਂ ਕਾਫੀ ਉੱਚਾ ਜਦੋਂ ਬਲਾਕ ਲੱਗ ਜਾਂਦਾ ਬਲਾਕ ਪਿੱਛੇ ਨੂੰ ਮਾਰ ਦਿੰਦਾ ਪੂਰਾ ਔਰ ਇਹਦੇ ਨਾਲ ਬੈਕ ਬਲਾਕ ਮਾਰਦਾ ਜਦੋਂ ਉਦੋਂ ਫਿਰ ਅੰਦਰ ਪਾਣੀ ਚਲਾ ਜਾਂਦਾ ਔਰ ਮੱਛਰ ਉਹ ਗਿਆ ਦੀ ਪ੍ਰੋਬਲਮ ਮੱਛਰ ਡੇਂਗੂ ਬੱਚਿਆਂ ਨੂੰ ਪਰੇਸ਼ਾਨੀ ਆਉਣ ਜਾਣ ਚ ਪਰੇਸ਼ਾਨੀ ਸਕੂਲ ਜਾਣ ਚ ਪਰੇਸ਼ਾਨੀ ਹੋ ਰਹੀ ਮੈਂ ਦਰਸ਼ਨ ਸਿੰਘ ਸੋਢੀ ਨਿਊ ਕਲੋਨੀ ਸੰਤਨਗਰ ਤੋਂ ਬੋਲ ਰਿਹਾ ਸਾਡੀ ਪਰੌਮ ਦੇ ਹੈ ਸਾਨੂੰ ਗਲੀ ਦਾ ਬਹੁਤ ਪ੍ਰੋਬਲਮ ਆ ਰਹੀ ਹੈ ਇੰਨਾ ਪਾਣੀ ਗੰਦਾ ਖੜਾ ਹੋਇਆ ਬੱਚਾ ਨੂੰ ਮਲੇਰੀਆ ਹੋ ਰਿਹਾ ਹੈ ਮੁਸ਼ਕਲ ਆ ਰਹੀ ਗੰਦੇ ਟਿਆਰਾਂ ਦੇ ਘਰਾਂ ਜ ਵੱੜ ਰਹੇ ਆ ਔਰ ਅਸੀਂ ਸਾਡੀ ਪਰਹਰਮਰੀ ਇਹ ਬੇਨਤੀ ਹੈ ਕਿ ਸਾਡੀ ਗਲੀ ਉੱਚੀ ਕੀਤੀ ਜਾਵੇ ਉੱਚੀ ਕਰਕੇ ਨਿਗਲ ਬਰਾਬਰੀ ਕੀਤਾ ਜਾਵੇ ਤਾਂ ਕਿ ਮਸਲਾ ਹੱਲ ਹੋ ਜਾਵੇ ਕਿੰਨੀ ਦੀ ਪ੍ਰੋਬਲਮ ਹੈ ਇਹਨੂੰ ਜਿਵੇਂ 1.5 2 ਮਹੀਨੇ ਹੋ ਗਏ ਸਾਡੇ ਪਰੌਮ 2 ਮਹੀਨੇ ਕਰ ਤੋਂ ਵੱਡ ਹੋ ਗਏ ਔਰ ਸਿਵਲ ਵਾਲੇ ਆਉਂਦੇ ਆ ਆਉਣੇ ਕਿ ਨਹੀਂ ਆਉਂਦੇ ਉਹ ਨੇ ਠੀਕ ਕੀਤੀ ਆ ਉਹ ਸਿਵਲ ਖੋੜ ਕੇ ਗਏ ਆ ਪਰ ਜਿਹੜੀ ਗਲੀ ਜਿਹੜੀ ਨਵੀਂ ਹੋਣ ਕਰਕੇ ਪ੍ਰੋਬਲਮ ਆ ਰਹੀ ਆ ਇਹ ਜਿੰਨੇ ਗਲੀ ਉੱਚੀ ਨਹੀਂ ਹੁੰਦੀ ਪ੍ਰੋਬਲਮ ਕਰੇ ਵੀ ਸੌਫਣੀ ਹੋ ਸਕਦੀ ਪਹਿਲਾਂ ਗਲੀ ਉੱਚੀ ਕਰਨ ਜਿਹੜੇ ਗੱਡਰ ਦੇਖੋ ਸਾਡੇ ਗੱਡਰਾਂ ਨਾਲ ਮਾਰਗ ਦੇਖੋ ਸਾਡੇ ਗੱਡਰ ਜਿਹੜੇ ਆ ਸਾਰੇ ਪੱਥਰ ਡਿੱਗ ਜਾਂਦੇ ਆ ਸੈਕੰਡ ਡਿੱਗਦੇ ਰੋਕੇ ਗੱਡੀਆਂ ਮੋੜ ਤੇ ਡਿੱਗ ਰਿਹਾ ਇਹਨਾਂ ਥੀ ਇਹਨੂੰ ਠੀਕ ਕਰਨੇ ਨੇ ਉਹਨਾਂ ਨੂੰ ਉੱਚੇ ਵਾਲੇ ਆਉਂਦੇ ਆ ਤੇ ਠੀਕ ਨਹੀਂ ਹੁੰਦੇ ਨੇ ਉਹ ਕਰਕੇ ਠੀਕ ਆ ਕੇ ਜਾਂਦੇ ਆ ਉਹ ਆਉਂਦੇ ਆ ਆ ਕੇ ਠੀਕ ਕਰਕੇ ਜਾਂਦੇ ਆ ਇਹ ਪ੍ਰੋਬਲਮ ਸ ਮਿੱਟੀ ਬਾਰੇ ਮੁੱਛੀ ਕੀ ਪਰ ਲੈਵਲ ਕੇ ਜਾ ਗੱਡੀ ਜਾ ਬਰਾਬਰ ਤੇ ਫਿਰ ਇਹ ਗੱਡੀ ਦੀ ਪ੍ਰੋਬਲਮ ਆ ਸਕਦਾ ਉਹ ਹੁੰਦੇ ਜਿਹੜੇ ਉਹਨਾਂ ਦੇ ਦੋਸ਼ ਨਹੀਂ ਦਿੰਦੇਗੇ ਉਹ ਹੁੰਦੇ ਕੋਈ ਜੇ ਸਾਹਿਬ ਨਾਲ ਆਇਆ ਗੱਡੀ ਲੈ ਕੇ ਆਇਆ ਸਭ ਕੀਤਾ ਉਹਨੇ ਕਹਿੰਦਾ ਅਸੀਂ ਕਹਿੰਦੇ ਮੈਂ ਕੰਮ ਨਹੀਂ ਕੀਤਾ ਪਰ ਇਹ ਪ੍ਰਸ਼ਾਸਨ ਦਾ ਕੰਮ ਹੋ ਗਿਆ ਸਾਡਾ ਪਸਾ ਨਹੀਂ ਕਿ ਉਹ ਇਹ ਪੈਸੇ ਦੇਣਗੇ ਤਾਂ ਹੀ ਹੋਗਾ ਨਾ ਇਹਦਾ ਕਿੰਨੇ ਘਰਾਂ ਨੂੰ ਮੁਸ਼ਕਲ ਪੇਸ਼ ਆ ਰਹੀ ਸ ਕੰਮਸਾ ਚਾਰ ਤਿੰਨ ਚਾਰ ਘਰ ਆ ਸੀ ਜਣੇ ਅਸੀਂ ਚਾਰ ਚਾਰ ਹਾਂਜੀ ਤੇ ਕੀ ਕੀ ਪ੍ਰੋਬਲਮ ਆਂਦੀ ਹੈ ਤੇ ਕਰਕੇ ਗੰਦੇ ਪਾਣੀ ਗੰਦੇ ਪਾਣੀ ਦਾ ਮਲੇਰੀਆ ਹੋ ਰਿਹਾ ਹੈ ਸਾਡੇ ਗੱਡੀਆਂ ਤੈਰ ਜਿਹੜੇ ਗੰਦੇ ਗੂਹਾਂ ਨਾਲ ਲਿਬੜੇ ਗੰਦੇ ਨਾਲ ਲਿਬੜੇ ਅੰਦਰ ਪੜ ਜਾਂਦੇ ਵਿਹੜਿਆਂ ਦੇ ਵਿੱਚ ਸਾਡੇ ਅੰਦਰ ਮਸਕ ਪੈ ਰਿਹਾ ਸਾਡੇ ਜੋ ਟਾਇਰ ਲਿਬੜਦੇ ਸਾਰੇ ਅੰਦਰ ਜਾਂਦੇ ਸਾਡੇ ਕੀ ਕਰੀਏ ਸੀ ਕੀ ਕਰੀਏ ਮੋਰਸੇ ਅੰਦਰ ਲੈ ਕੇ ਗੱਡੇ ਪੈਰ ਸਾਡੇ ਲਿਬੜ ਜਾਂਦੇ ਆ ਕੀ ਕੀ ਕਿਦੋਂ ਜਾਈਏ ਬੱਚਾ ਮਰੇਜਾ ਹੋ ਗਿਆ ਜੀ ਵਜਨ ਵਾਲਾ ਉਹ ਸਰਕਾਰ ਦਾ ਕਹਿੰਦੀ ਮਰੇਜਾ ਤੋਂ ਬਾਅਦ ਗਮਲੇ ਜਾ ਕੇ ਪਾਣੀ ਦਾ ਸਾਡੇ ਛੱਡ ਜਾਂਦੀ ਹੈ ਤੇ ਆ ਗਰੋੜੇ ਪਾਣੀ ਖੜਾ ਗੱਡੀ ਦਾ ਇਹਨੂੰ ਕੋਈ ਦੇਦਾ ਆ ਇਹ ਨਗਰ ਕੌਂਸਲ ਦੀ ਹੱਥ ਜਾਂਦਾ ਹੈ ਨਗਰ ਕੌਂਸਲ ਨੇ ਇਹ ਸਮੱਸਿਆ ਠੀਕ ਕਰਨੀ ਕਦੀ ਨਾ ਨਗਰ ਕੌਂਸਲ ਨੂੰ ਵੀ ਮਿਲੇ ਨਈਂ ਅਜੇ ਨਹੀਂ ਦਿੱਤੀ ਅਸੀਂ ਜਿਹੜੇ ਜੇ ਸਾਹਿਬ ਜਿਹੜੇ ਜੇ ਸਾਹਿਬ ਆਉਂਦੇ ਹਨ ਨਾ ਕਹਿੰਦੇ ਸਰਪੰਚ ਨਗਰ ਕੌਂਸਲ ਦੀ ਹੱਤ ਚ ਆਂਦੀ ਹੈ ਸਮੱਸਿਆ ਕਦੀ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਜਾਂ ਇਹੋ ਵਗੈਰਾ ਨੂੰ ਮਿਲਿਆ ਅਸੀਂ ਜੇ ਸਾਹਿਬ ਨੂੰ ਹੋਰ ਸਾਹਿਬ ਨੂੰ ਮਿਲਿਆ ਜੀ ਉਹਨਾਂ ਨੂੰ ਦੱਸਿਆ ਪਰ ਰਿਟਰਨ ਤੇ ਅਜੇ ਤੱਕ ਕੋਈ ਨੂੰ ਕੁਝ ਦਿੱਤਾ ਨਹੀਂ ਹੈ ਜੇ ਸਾਹਿਬ ਨੂੰ ਉਹ ਦੱਸਿਆ ਸਾਬ ਜੀ ਉੱਚੇ ਕਰਾਓ ਕਹਿੰਦੇ ਅਸੀਂ ਕਰਾਵਾਂਗੇ ਪਰ ਹੁੰਦਾ ਨਹੀਂਗਾ ਜੇ ਸਾਹਿਬ ਆਏ ਜਿਹੜੇ ਸਿਵਲ ਬੋਰਡ ਦੇ ਹੈ ਨਾ ਜੇ ਸਾਹਿਬ ਉਹ ਆਏ ਸੀਗੇ ਉਹਨਾਂ ਨੂੰ ਕਿਹਾ ਸੀ ਵੀ ਉੱਚੇ ਕਰਾਓ ਪਰ ਉਹ ਕਹਿੰਦੇ ਕਰਾਉਣੇ ਪਰ ਹੋਇਆ ਨਹੀਂ ਲਗਾਤਾਰ ਕਿੰਨੀ ਦੇਰ ਤੋਂ ਐਸਾ ਚੱਲ ਰਿਹਾ ਹੈ ਇਹ ਤੇਰੀ ਚਾਹ ਤੇ ਦੋ ਤਿੰਨ ਮਹੀਨਿਆਂ ਤੋਂ ਹੀ ਹੋਈ ਐ ਸੀ ਪਹਿਲਾਂ ਠੀਕ ਸੀ ਪ੍ਰੋਬਲਮ ਆ ਰਹੀ ਐ ਤੁਹਾਨੂੰ ਮੇਰਾ ਨਾਮ ਅਨਮੋਲ ਸੋਢੀ ਐ ਮੈਂ ਨਿਊ ਸੰਦਰ ਕਲੋਨੀ ਤੋਂ ਆਂ ਸਾਨੂੰ ਸਕੂਲ ਜਾਣ ਤੋਂ ਇਹ ਬਹੁਤ ਪ੍ਰੋਬਲਮ ਹੁੰਦੀ ਐ ਤੇ ਤੋਂ ਬਹੁਤ ਬਿਮਾਰੀਆਂ ਚੱਲਦੀਆਂ ਐ ਜਿਦਾ ਕਿ ਡੇਂਗੂ ਮਲੇਰੀਆ ਟਾਈਫਾਈਡ ਬਹੁਤ ਸਾਰੀ ਬਿਮਾਰੀਆਂ ਸਟਾਰਟ ਹੋ ਸਕਦੀਆਂ ਵਾ ਤੇ ਸਾਨੂੰ ਜਲਦ ਜਲਦ ਇਹ ਜਿਹੜੀ ਗਲੀ ਐ ਇਹਨੂੰ ਥੋੜਾ ਉੱਚਾ ਕਰਨਾ ਚਾਹੀਦਾ ਤੇ ਇਤਨਾ ਪੂਰੇ ਇਸ ਕਲੋਨੀ ਦੀ ਜਿਹੜੀ ਆ ਗਲੀ ਐ ਤੇ ਬਹੁਤ ਗੰਦਾ ਪ੍ਰਭਾਵ ਪੈਂਦਾ ਤੇ ਇਸ ਦਾ ਕਿ ਆ ਨੂੰ ਆ ਇਹ ਸਰਕਾਰ ਨੂੰ ਕਰਨਾ ਚਾਹੀਦਾ ਇਹ ਚੀਜ਼ ਨੂੰ ਕਿ ਇਹਨੂੰ ਮੋਟੀਵੇਟ ਕਰਨਾ ਚਾਹੀਦਾ ਹੈ ਕਿ ਆ ਗਲੀ ਉੱਚੀ ਚੱਕਣੀ ਚਾਹੀਦੀ ਹੈ ਜ਼ਿਆਦਾ ਕਿਉਂਕਿ ਦੂਸਰੀ ਗਲੀ ਤੇ ਨੀਵੀਆਂ ਤੇ ਇੱਥੇ ਸਾਰਾ ਪਾਣੀ ਇਕੱਠਾ ਹੋ ਜਾਂਦਾ ਬਸ ਉੱਚਾ ਇਲਾਕਾ ਹੈ ਇਸ ਕਰਕੇ ਪਾਣੀ ਤੋਂ ਨਹੀਂ ਨਿਕਲਦਾ ਨਹੀਂ ਨੀਵਾਂ ਵਾਲੀ ਕ ਇਲਾਕਾ ਹੈ ਅੱਛਾ ਸਾਰਾ ਪਾਣੀ ਇੱਧਰ ਨੂੰ ਆਉਂਦਾ ਹਾਂਜੀ ਇੱਧਰ ਨੂੰ ਆਉਂਦਾ ਨਹੀਂ ਦੇ ਤੋ ਇਹ ਸਮੱਸਿਆ ਇਹ 1 2 ਮਨਸ ਹੋ ਗਿਆ ਇਹਨੂੰ ਇਹ ਆ ਚੀਜ਼ ਨਹੀਂ